ਧਰਮਵੀਰ ਜੀ, ਰਾਤ ਤੁਹਾਡੇ ਘਰੇ ਜਿਹੜੀ ਇਹ ਸੰਨ ਲੱਗੀ ਹੈ, ਚੋਰੀ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ ਸਰ?
2.5 ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਸੀ ਦੀਆਂ ਬਾਲੀਆਂ ਹੈਗੀਆਂ ਮੇਰੀ ਕੁੜੀ ਦੀਆਂ, ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਦੀ ਲੇਡੀਜ਼ ਮੁੰਦੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ ਬਣ
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ,
ਹਾਂ।
ਤਕਰੀਬਨ Cash ਪਾ ਕੇ 8-10 ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉੱਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ ਆ, ਐਮਸੀ ਗਲੀ ਦੇ ਲਾਗੇ, ਉੱਥੇ ਸੀਗੇ।
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ। ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ, ਤੇ ਉਹ ਜਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪਾਟੀ ਹੋਈ, ਫਿਰ ਮੈਂ ਕਿਹਾ ਸਾਰਾ ਸਮਾਨ ਗਿਆ, ਚਲਾ ਗਿਆ। ਫਿਰ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ, ਫਿਰ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਫਿਰ ਉੱਤੋਂ ਦੀ ਆਏ ਹੋਣੇ ਆ, ਅਲਮਾਰੀ ਗਲੀ ਥਾਣੀ ਤਾਂ ਇਹ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ, ਸਮਾਨ ਮਿਲ ਜਾਵੇ।
ਸਾਡਾ ਸਮਾਨ ਮਿਲ ਜਾਏ ਸਾਡਾ ਜੀ।
ਚੋਰੀ ਹੋ ਗਈ ਹੈ, ਸਕੂਲ ਦੇ ਕੋਲ ਚੋਰੀ ਹੋਈ, ਕੀ ਮਾਮਲਾ ਸਰ?
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਇਹਦੀ।
ਤੇ ਸਰ, ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਮਤਲਬ ਉਹ ਕੈਮਰੇ ਦਾ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਇਹਨੂੰ।
ਧਰਮਵੀਰ ਜੀ, ਰਾਤ ਤੁਹਾਡੇ ਘਰੇ ਜਿਹੜੀ ਇਹ ਸੰਨ ਲੱਗੀ ਹੈ, ਚੋਰੀ ਹੋਈ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ ਸਰ?
ਹਾਂਜੀ। 2.5 ਲੱਖ ਰੁਪਈਆ ਨਕਦ ਸੀਗਾ ਜੀ।
ਹਾਂਜੀ।
ਇੱਕ ਨੱਥ ਹੈਗੀ ਹੈ, ਦੋ ਚੂੜੀਆਂ ਹੈਗੀਆਂ, ਸੱਤ ਮੁੰਦਰੀਆਂ, ਦੋ ਲੇਡੀ ਮੁੰਦਰੀਆਂ, ਇੱਕ ਜੋੜੇ ਕਾਂਟੇ ਹੈਗੇ ਆ, ਇੱਕ ਟਿੱਕਾ ਆ, ਦੋ ਜੋੜੇ ਟਾਪਸ ਹੈਗੇ ਆ, ਦੋ ਜੋੜੇ ਬਾਲੀਆਂ ਹੈਗੀਆਂ ਛੋਟੀਆਂ, ਇੱਕ ਹੋਰ ਛੋਟੀ ਬਾਲੀ ਹੈਗੀ ਹੈ, ਇੱਕ ਮੇਰੀ ਪੋਤੀ ਦੀ ਬਾਲੀ ਛੋਟੀ ਜਿਹੀ ਬਣਾ ਕੇ ਦਿੱਤੀ ਸੀ, ਮੇਰੇ ਮੁੰਡੇ ਦੇ ਬਾਹਰ ਗਿਆ ਸੀ ਉਹ ਸੀਗੀ, ਤੇ ਇੱਕ ਤਾਸੀ ਦੀਆਂ ਬਾਲੀਆਂ ਹੈਗੀਆਂ ਮੇਰੀ ਕੁੜੀ ਦੀਆਂ, ਇੱਕ ਨੱਥ ਹੈਗੀ ਆ, ਦੋ ਜੋੜੇ ਬਾਲੀਆਂ ਹੈਗੀਆਂ, ਇੱਕ ਟੌਪਸ ਹੈਗਾ, ਇੱਕ ਮੁੰਦੀ ਲੇਡੀਜ਼ ਮੁੰਦੀ ਹੈ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੈ?
ਇਹ ਤਾਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿੰਨਾ ਕੁ ਬਣ
ਲੱਖਾਂ ਦਾ ਨੁਕਸਾਨ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ,
ਲੱਖਾਂ ਦਾ ਕਹਿ ਸਕਦੇ।
ਹਾਂ।
ਐਕਸਟੀਮੇਟ।
ਤਕਰੀਬਨ Cash ਪਾ ਕੇ 8-10 ਲੱਖ ਦੇ ਕਰੀਬ ਦਾ ਹੋਊਗਾ ਜੀ ਘੱਟੋ ਘੱਟ।
ਜਦੋਂ ਚੋਰੀ ਹੋਈ ਉਸ ਸਮੇਂ ਤੁਸੀਂ ਕਿੱਥੇ ਸੀਗੇ?
ਅਸੀਂ ਉੱਧਰ ਆਪਣੇ ਦੂਜੇ ਪਾਸੇ ਮਕਾਨ ਬਣਾਇਆ ਹੋਇਆ MCW ਦੇ ਲਾਗੇ, ਉੱਥੇ ਸੀਗੇ।
ਚੌਂਕ 'ਚ।
ਉਹ ਮੇਰੀ ਪੋਤੀ ਨੇ ਸਵੇਰੇ ਆ ਕੇ ਮੈਨੂੰ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਕਰਕੇ ਗੱਲ ਹੈ। ਤੇ ਉਹ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ ਤੇ ਉਹ ਜਦੋਂ ਮੈਂ ਅਲਮਾਰੀ ਦੇਖੀ ਆ, ਅਲਮਾਰੀ ਪਾਟੀ ਹੋਈ, ਫਿਰ ਮੈਂ ਕਿਹਾ ਸਾਰਾ ਸਮਾਨ ਗਿਆ, ਚਲਾ ਗਿਆ। ਫਿਰ ਮੈਂ ਜੰਦਾ ਖੋਲ੍ਹਿਆ ਹੈਗਾ, ਖੋਲ੍ਹ ਕੇ ਅੰਦਰ ਗਿਆ, ਫਿਰ ਸਭ ਕੁਛ ਹੀ ਅੰਦਰੋਂ ਲੈ ਗਏ।
ਕੀ ਲੱਗਦਾ ਕਿੱਧਰੋਂ ਦੀ ਆਏ ਹੋਣਗੇ ਚੋਰ ਜਿਹੜੇ ਆ?
ਚੋਰ ਮੇਰਾ ਖਿਆਲ ਉੱਤੋਂ ਦੀ ਆਏ ਹੋਣੇ ਆ। ਅਲਮਾਰੀ ਗਲੀ ਥਾਣੀ ਤਾਂ ਐਂ ਆਏ, ਗਲੀ ਨੂੰ ਜੰਦਾ ਲੱਗਾ ਹੁੰਦਾ ਹੈ, ਗੇਟ ਲਾਇਆ ਹੋਇਆ ਹੈ।
ਪੁਲਿਸ ਆਈ ਸੀ?
ਹਾਂਜੀ।
ਪੁਲਿਸ ਆਈ ਸੀ?
ਹਾਂ, ਪੁਲਿਸ ਆਏ ਸੀ, ਉਹ ਲਿਖ ਕੇ ਲੈ ਗਏ ਥੋੜ੍ਹਾ ਜਿਹਾ, ਉਹ ਕਹਿੰਦੇ ਆ ਕੇ ਰਿਪੋਰਟ ਕਰਾ ਦਿਓ ਥਾਣੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਉਹ ਇਹੀ ਆ, ਸਾਡਾ ਚੋਰ ਫੜਿਆ ਜਾਵੇ, ਹੋਰ ਅਸੀਂ ਕੀ ਕਹਿਣਾ।
ਸਮਾਨ ਮਿਲ ਜਾਏ ਸਾਡਾ।
ਸਮਾਨ ਮਿਲ ਜਾਵੇ।
ਸਰ, ਚੋਰੀ ਹੋ ਗਈ ਹੈ, ਕੈਸ਼ ਦੀ ਚੀਜ਼ ਕੋਲ ਚੋਰੀ ਹੋਈ, ਕੀ ਮਾਮਲਾ ਸਰ?
ਇਹ ਜਿਹੜਾ ਡਿਊਟੀ ਅਫਸਰ ਸਾਹਿਬ ਮੌਕੇ ਤੇ ਜਾ ਕੇ ਜਿਹੜਾ ਦੇਖ ਲਿਆ ਜੀ, ਵੈਰੀਫਾਈ ਕਰ ਰਹੇ ਆ। ਬਾਕੀ ਸੀਸੀਟੀਵੀ ਫੁਟੇਜ ਦੇਖ ਕੇ ਤੇ ਜਲਦੀ ਇਹਨੂੰ ਟਰੇਸ ਕਰਕੇ ਫਿਰ ਤੁਹਾਨੂੰ ਦੁਬਾਰਾ ਦੱਸਦੇ ਹਾਂ ਜੀ ਡਿਟੇਲ ਜੀ।
ਤੇ ਸਰ, ਰਾਤੀ ਚੋਰੀ ਹੋਈ ਜਾਂ ਮਤਲਬ ਕੋਈ ਟਾਈਮ ਟੂਮ ਦਾ ਕੋਈ ਐਕਚੁਅਲ ਪਤਾ?
ਅਜੇ ਮਤਲਬ ਉਹ ਕੈਮਰੇ ਤੋਂ ਪਤਾ ਲੱਗੇਗਾ ਜੀ, ਐਕਚੁਅਲ ਟਾਈਮ ਦਾ ਨਹੀਂ ਪਤਾ ਹੈਗਾ, ਪਰ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਇਹਨੂੰ।